ਜਾਣਾ ਕਾਹਦੇ ਤੇ? ਆਪਾਂ ਜਾਣਾ ਆ ਆ ਲੈਂਬੋ ਤੇ। ਬ੍ਰੇਕ ਥੋੜੇ ਜਿਹੇ ਘੱਟ ਲੱਗਦੇ ਹੈਗੇ। ਖਾਸੀ ਵੱਡੀ ਗੱਲਬਾਤ ਆ, ਖੁੱਲਾ ਡੋਲਾ ਮਾਹੌਲ ਆ।
ਉਹ ਖਾਂਦੇ ਪੀਂਦਿਆਂ ਨੂੰ ਵੇਖ ਕੇ ਨਾ ਸੜੀਏ, ਆਂਢ ਚ ਗਵਾਂਢ ਚ ਕਦੇ ਨਾ ਲੜੀਏ।
ਹੁਣੀ ਲੜਾਈ ਹੋਊ ਗੁਆਂਢ ਚ। ਆਉਣਾ ਬਿੱਲਿਆ ਓਏ, ਮੈਂ ਆਉਣਾ, ਮੈਂ ਥੋੜੇ ਟਾਈਮ ਨੂੰ ਬਾਜ਼ਾਰ ਜਾ ਕੇ ਆਉਣਾ। ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਬਠਿੰਡੇ ਤੋਂ ਸਤਿ ਸ਼੍ਰੀ ਅਕਾਲ ਤੇ ਸਵਾਗਤ ਆਪਣੇ ਅੱਜ ਦੇ ਨਵੇਂ ਬਲੌਗ 'ਚ। ਕੱਲ ਬਠਿੰਡੇ ਆਇਆ ਸੀ, ਇੱਕ ਦੋ ਕੁ ਕੰਮ ਸੀ ਤੇ ਇੱਕ ਕੰਮ ਤਾਂ ਮੈਂ ਪਹਿਲਾਂ ਵੀ ਇੱਕ ਦੋ ਵਾਰੀ ਆਇਆ ਗਾ ਤੇ ਉਹ ਕੰਮ ਮੇਰਾ ਵਿੱਚ ਹੀ ਰਹਿ ਜਾਂਦਾ ਗਾ, ਤੇ ਅੱਜ ਉਹ ਕੰਮ ਜਿਹੜਾ ਆਪਣਾ ਟਰੈਕਿੰਗ ਵਾਲਾ ਬੈਗ ਇੱਥੋਂ ਹਨੂੰਮਾਨ ਚੌਕ ਤੋਂ ਮਿੱਤਰ ਆਪਣਾ ਲਵਜਿੰਦਰ, ਉਹ ਤੋਂ ਉਹ ਫੜ ਕੇ ਲਿਆਉਣਾ ਗਾ ਤੇ ਅਗਲਾ ਪ੍ਰੋਗਰਾਮ ਵੇਖਦੇ ਹਾਂ ਕੋਈ। ਤੇ ਜਾਣਾ ਕਾਹਦੇ ਤੇ? ਆਪਾਂ ਜਾਣਾ ਆ ਆਹ ਲੈਂਬੋ ਤੇ। ਗੱਡੀਆਂ ਦੋ ਹੋਰ ਵੀ ਖੜੀਆਂ ਨੇ, ਪਰ ਆਪਾਂ ਸਿਲੈਕਟ ਕੀਤਾ ਇਹ। ਉੱਦਾਂ ਜਿੱਦੇ ਪਹਿਲਾਂ ਇੱਥੇ cycle ਸੀਗੀ ਆਪਣੀ ਰਾਈਡ, ਉੱਦਣ ਵੀ ਮੈਂ ਇਹੀ cycle ਲੈ ਗਿਆ ਸੀਗਾ। ਤੇ ਫਿਲਹਾਲ ਮਾੜੀ ਇਹਦੀ ਸਾਫ਼ ਸਫਾਈ ਕਰ ਲਈਏ ਤੇ ਫਿਰ ਚੱਲਦੇ ਹਾਂ ਗੱਡੀ ਇਹ ਲੈ ਕੇ ਹਨੂੰਮਾਨ ਚੌਕ ਜਾਣਾ, ਉਸ ਤੋਂ ਬਾਅਦ ਏ ਸੀ ਮਾਰਕੀਟ ਵਾਲੇ ਪਾਸੇ ਜਾਣਾ, ਥੋੜ੍ਹਾ ਜਿਹਾ ਡਰਾਈ ਫਰੂਟਸ ਲੈ ਕੇ ਆਉਣੇ ਆ। ਫਿਰ ਪਿੰਦੂ ਮਿੱਤਰ ਕੋਲੇ ਜਾਂਦੇ ਹਾਂ। ਰਾਤ ਮੈਂ ਇੱਥੇ ਰਿਹਾ ਸੀ ਆਪਣੇ ਮਿੱਤਰ ਸੁਰਿੰਦਰ ਹੋਰਿਆਂ ਕੋਲੇ, ਇਹਨਾਂ ਕੋਲ ਆ ਗਿਆ ਸੀਗਾ ਦਸ ਕੁ ਵਜੇ ਇੱਥੋਂ ਘੁੰਮਦੇ ਫਿਰਦੇ, ਅਤੇ ਪਿੰਦੂ ਕੋਲੋਂ ਪ੍ਰਸ਼ਾਦਾ ਪਾਣੀ ਉੱਥੇ ਹੀ ਛਕਿਆ ਸੀਗਾ। ਅਤੇ ਖੈਰ ਧੰਨਵਾਦ ਬਾਈ ਸਾਰਿਆਂ ਦਾ ਵੀਡੀਓ 'ਤੇ ਕਲਿੱਕ ਕਰਨ ਵਾਸਤੇ। ਐਂਡ ਤੱਕ ਲਾਜ਼ਮੀ ਦੇਖਿਓ, ਸੋਹਣੀ ਗੱਲਬਾਤ ਹੋਊਗੀ। ਅਤੇ ਉਸ ਤੋਂ ਬਾਅਦ ਇੱਕ ਕੰਮ ਹੋਰ ਕੀ ਕਰਨਾ ਗਾ, ਵਿਸ਼ਾਲ ਮੈਗਾ ਮਾਰਟ ਜਾਣਾ ਗਾ, ਥੋੜ੍ਹਾ ਬਹੁਤਾ ਲੀੜਾ ਕੱਪੜਾ ਲੈਣਾ, ਬੈਗ ਭਰ ਕੇ ਲਿਆਵਾਂਗੇ। ਅਤੇ ਹੋ ਸਕਿਆ ਤਾਂ ਬਾਬਾ ਸੁੱਖ ਰੱਖੇ ਕਿਲ੍ਹਾ ਸਾਹਿਬ ਵੀ ਇਹ ਜਾ ਕੇ ਆਵਾਂਗੇ, ਨਾਲ ਬਾਬਾ ਜੀ ਦੇ ਦਰਸ਼ਨ ਕਰਾਵਾਂਗੇ। ਅਤੇ ਹੁਣ cycle ਲੈ ਕੇ ਚੱਲਦੇ ਹਾਂ। ਅੱਜ ਤੇਰ੍ਹਾਂ ਅੱਸੂ, ਅਠਾਈ ਸਤੰਬਰ ਬਾਰਾਂ ਵੀਹ ਸੌ ਚੌਵੀ। ਅਤੇ ਹਾਂ ਨਹਾ ਲਿਆ ਚੋਬਰ ਟਾਈਮ ਸਿਰ, ਜਿਹੜਾ ਕੱਪੜਾ ਕੋਈ ਸਾਫ ਇਹ ਕਿਆ ਹੈ, ਚੱਲ ਓਹੋ ਕੀ ਲੱਗ ਗਿਆ, ਹਵਾ ਘੱਟ ਆ ਮਾੜੀ ਜਿਹੀ ਤੀ, ਚੱਲ ਵੇਖਦੇ ਹਾਂ ਚੱਲ ਜੂ ਕੰਮ। ਮਨ ਸੀਗਾ ਮੇਰਾ cycling ਕਰਨ ਦਾ, ਮਾੜਾ ਜਿਹਾ ਇੱਥੇ ਤੋਰਾ ਫੇਰਾ ਕਰ ਲਾਂਗੇ ਬਠਿੰਡੇ 'ਚ, cycle ਚਲਾ ਲਾਂਗੇ ਥੋੜ੍ਹਾ ਜਿਹਾ, ਤਾਂ ਕਰਕੇ ਇਹ ਗੱਡੀ ਸ਼ਿੰਗਾਰ ਲਈ ਆ। ਇਹਦੇ 'ਚ ਵੀ ਹਵਾ ਘੱਟ ਆ, ਚੱਲ ਪਵਾ ਲਾਂਗੇ ਕਿਤੇ ਰਾਹ 'ਚ।
ਬ੍ਰੇਕ ਟੈਸਟਿੰਗ ਠੀਕ ਹੈ, ਚੱਲ ਚੱਲ ਜੂਗਾ ਕੰਮ। ਵਾਹਿਗੁਰੂ। ਹਾਂ ਆ ਲਵਜਿੰਦਰ ਆਪਣਾ ਉਹੀ ਮਿੱਤਰ ਆ ਜਿਹੜਾ ਆਪਣੇ ਨਾਲ ਕੇਦਾਰਕੰਠਾ ਟਰੈਕ 'ਤੇ ਗਿਆ ਸੀ, ਆਪਾਂ ਰਾਜਸਥਾਨ ਘੁੰਮਣ ਗਏ ਸੀ ਉਦੋਂ ਵੀ ਆਪਣੇ ਨਾਲ ਹੀ ਗਿਆ ਸੀਗਾ, ਅਤੇ ਘੁੱਦੇ ਨਾਲ ਵੀ ਉਹਨੇ ਦੋ ਤਿੰਨ ਟਰੈਕ ਲਾਏ ਹੋਏ ਨੇਗੇ। ਅਤੇ ਫਿਲਹਾਲ ਉਹਦੇ ਲਵੇ ਚੱਲਦੇ ਹਾਂ। ਵਿੱਚ ਪਿੰਦੂ ਦਾ ਵੀ ਫੋਨ ਆਈ ਜਾਂਦਾ ਸੀਗਾ ਇੱਧਰੋਂ ਪੀ ਜੀ 'ਚੋਂ, ਅਤੇ ਉਹਦੇ ਲਵੇ ਵੀ ਜਾਵਾਂਗੇ ਬਾਅਦ 'ਚ, ਪਹਿਲਾਂ ਦੋ ਕੰਮ ਕਰਿਆ ਆਈਏ। ਨਹੀਂ ਉਹਨੇ ਕਹਿਣਾ ਮੋਟਰਸਾਈਕਲ 'ਤੇ ਚੱਲਦੇ ਹਾਂ, ਅਤੇ ਮੇਰਾ ਇਰਾਦਾ ਸੀਗਾ cycle 'ਤੇ। ਥੋੜ੍ਹੀ ਜਿਹੀ ਹਵਾ ਘੱਟ ਆ, ਬਾਹਲੀ ਨਹੀਂ। ਇਹ cycle ਜਿਹਾ ਰਿਆਲਾ ਬਹੁਤ ਹੈਗਾ। ਉੱਦਣ ਵੀ ਬਹੁਤ ਨਜ਼ਾਰਾ ਆਇਆ ਸੀਗਾ ਜਿੱਦਾਂ ਇੱਥੇ cycling ਕਰੀ ਸੀ ਪਹਿਲਾਂ ਬਠਿੰਡੇ 'ਚ। ਬ੍ਰੇਕ ਥੋੜ੍ਹੇ ਜਿਹੇ ਘੱਟ ਲੱਗਦੇ ਹੈਗੇ, ਜਦੋਂ ਸਪੀਡ ਜੀ ਜੋ ਤਾਂ ਰੁਕਦਾ ਨਹੀਂ, ਮਗਰਲਾ ਬ੍ਰੇਕ ਮਾੜਾ ਜਿਹਾ ਕਰਦਾ ਕੰਮ। ਅਤੇ ਬਾਕੀ ਅੱਜ ਮੈਂ ਹੈੱਡਫੋਨ ਲਾਏ ਹੋਏ ਆ ਇਹਦੇ। ਹੈੱਡਫੋਨ ਲਾਉਣ ਦਾ ਮਤਲਬ ਇਹ ਨਹੀਂ ਕਿ ਮੈਂ ਗਾਣੇ ਗੁਣੇ ਸੁਣਨੇ, ਵੈਸੇ ਹੀ ਲਾ ਲਿਆ ਕਿ ਆਵਾਜ਼ ਠੀਕ ਆ ਜੂਗੀ। ਅਤੇ ਇੱਕ ਮਾਈਕ ਵੀ ਪਏ ਸੀ ਉੱਥੇ, ਮੈਂ ਕਿਹਾ ਕਿੱਧਰ ਚੱਕਾਂਗੇ। ਅਤੇ ਅੱਜ ਤੜਕੇ ਸੁਨੇਹਾ ਸੀ, ਮੈਂ ਅਤੇ ਸੁਰਿੰਦਰ ਨੇ ਜਾਣਾ ਸੀਗਾ cycling ਕਰਨ। ਪਹਿਲਾਂ ਇੱਕ ਇਰਾਦਾ ਇਹ ਸੀਗਾ ਕਿ ਇੱਥੇ ਸਟੇਡੀਅਮ 'ਚ ਚੱਲਾਂਗੇ ਸਵੇਰੇ, ਕੋਈ ਕਸਰਤਾਂ ਕਰਕੇ ਆਵਾਂਗੇ, ਮਾੜੀ ਮੋਟੀ ਭੱਜ ਦੌੜ ਕਰ ਆਵਾਂਗੇ। ਪਰ ਰਾਤ ਅਸੀਂ ਲੇਟ ਬਹੁਤ ਸੁੱਤੇ, ਹੋਰ ਮਿੱਤਰ ਆ ਗਏ ਸੀਗੇ ਪਿੰਡੋਂ ਇੱਥੇ ਸੁਰਿੰਦਰ ਹੋਰਾਂ ਕੋਲੇ, ਤਾਂ ਡੇਢ ਵੱਜ ਗਿਆ, ਇੱਕ ਵੱਜ ਕੇ ਪੈਂਤੀ ਮਿੰਟਾਂ 'ਤੇ ਬਸ ਪਾਸਾ ਮਾਰ ਕੇ ਪਏ ਸੀਗੇ। ਅਤੇ ਉਸ ਤੋਂ ਬਾਅਦ ਫਿਰ ਹੌਲੀ ਹੌਲੀ ਦਸ ਪੰਦਰਾਂ ਮਿੰਟ 'ਚ ਬੰਦਾ ਸੌਂਦਾ, ਨੀਂਦ ਆਉਂਦੀ ਹੈਗੀ, ਅਤੇ ਤਾਂ ਕਰਕੇ ਫਿਰ ਤੜਕੇ ਉੱਠਣ 'ਚ ਆਨਾਕਾਨੀ ਕਰੀ, ਮਾੜਾ ਜਿਹਾ ਲੇਟ ਹੋ ਗਏ ਉੱਠਣ 'ਚ। ਤਾਂ ਕਰਕੇ ਅਸੀਂ ਇੱਕ ਵਾਰੀ ਉੱਠਦੇ ਉੱਠਦੇ ਸਾਢੇ ਪੰਜ ਵਜੇ, ਸੁਰਿੰਦਰ ਕਹਿੰਦਾ ਪੰਦਰਾਂ ਕੁ ਮਿੰਟਾਂ ਨੂੰ ਉੱਠਦੇ ਹਾਂ, ਤਾਂ ਫਿਰ ਮਾੜਾ ਜਿਹਾ ਲੇਟ ਹੋ ਗਏ ਜਦੋਂ, ਫਿਰ ਉਹ ਤੋਂ ਬਾਅਦ ਗਰਾਊਂਡ ਆਏ ਨਹੀਂ। ਅਤੇ ਇਹ ਸਟੇਡੀਅਮ ਬਠਿੰਡੇ ਦਾ, ਇੱਕ ਇੱਧਰਲੇ ਗੇਟ ਕੋਲੋਂ ਇੱਥੇ ਆਪਾਂ ਬਾਹਰੋਂ ਖੜ੍ਹ ਕੇ ਝਾਤ ਮਰਵਾ ਦਿੰਦੇ ਹੈਗੇ। ਹਾਂ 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 ਮਕਬਰਾ ਮੀਰਾ ਸਾਹਿਬ ਪੀਰਖਾਨਾ ਬਠਿੰਡਾ। ਰੁਕ ਜਾ ਰੁਕ ਜਾ ਭਰਾਵਾ ਰੁਕ ਜਾ, ਵਾਹਿਗੁਰੂ। ਹਾਂ ਇਹ ਸਟੇਡੀਅਮ ਆ।
ਚੱਲ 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 ਚੱਲ। ਹਾਂ, ਖਾਸੀ ਵੱਡੀ ਗੱਲਬਾਤ ਆ, ਖੁੱਲ੍ਹਾ ਡੁੱਲਾ ਮਾਹੌਲ ਆ। ਪਹਿਲਾਂ ਵੀ ਇੱਕ ਦੋ ਵਾਰੀ ਆਏ ਆ ਇੱਥੇ ਸੁਰਿੰਦਰ ਨਾਲ ਹੀ, ਤੇ ਅੱਜ ਇਰਾਦਾ ਸੀਗਾ ਇੱਥੇ ਸੁਬਾਹ ਸ਼ਾਮ ਸੁਬਾਹ ਸ਼ਾਮ ਬਹੁਤ ਚੰਗੀਆਂ ਖਾਸੀਆਂ ਰੌਣਕਾਂ ਹੁੰਦੀਆਂ ਨੇਗੀਆਂ। ਤੇ ਹੁਣ ਵੀ ਉਹ ਪਰਲੇ ਪਾਸੇ ਜਵਾਕ ਜੇ ਭੱਜੇ ਫਿਰਦੇ ਹੈਗੇ। ਹਾਂ, ਵੇਖਦੇ ਹਾਂ, ਰੱਬ ਸੁੱਖ ਰੱਖੇ, ਜੇ ਆਪਾਂ ਅੱਜ ਪਿੰਡ ਨਾ ਗਏ ਵਾਪਸ ਤੇ ਫਿਰ ਇੱਥੇ ਸਵੇਰੇ ਲਾ ਕੇ ਜਾਵਾਂਗੇ ਭੱਜ ਦੌੜ। ਹਾਂ, ਆਪਾਂ ਜਾਣਾ ਇੱਧਰ, ਉਹ ਸਾਹਮਣੇ ਹਨੂਮਾਨ ਚੌਕ ਹੈਗਾ, ਪਰ ਮੈਂ ਇੱਧਰ ਦੀ ਘੁੰਮ ਕੇ ਆਉਂਗਾ ਫੌਜੀ ਚੌਕ ਉੱਤੋਂ ਦੀ, ਤੇ ਵਧੀਆ ਸੋਹਣਾ ਨਜ਼ਾਰਾ ਜਾਊਗਾ ਇੱਥੋਂ ਵਾਪਸ ਆਏ। ਤੇ ਇੱਧਰ ਉਹੀ ਆ ਗਿਆ ਸੀਗਾ ਸਟੇਡੀਅਮ ਦਾ ਝਾਕਾ ਲੈਣ ਮਾੜਾ ਜਿਹਾ। ਦੇਖੀ ਬਾਈ ਓਏ, ਬ੍ਰੇਕ ਘੱਟ ਲੱਗਦੇ ਆ ਭਰਾਵਾ। ਇਹ ਹੈ ਜੀ ਫੌਜੀ ਚੌਕ ਬਠਿੰਡਾ। ਇਹ ਤਾਂ ਡਰ ਜਿਹਾ ਲੱਗਦਾ ਥੋੜ੍ਹਾ ਜਿਹਾ, ਬ੍ਰੇਕ ਘੱਟ ਲੱਗਦੇ ਹੈਗੇ, ਨਹੀਂ ਤਾਂ ਹਨੇਰੀ ਬਣਾ ਦਿੰਦੇ ਕਦੋਂ ਦੇ ਇਹਨੂੰ। ਉਹ ਸਾਹਮਣੇ ਰੋਡ ਤੇ ਐਨ ਜਮਾਂ ਵਿੱਚ ਵਿਚਾਲੇ ਆ ਦੇਖਦੇ ਹੋਏ ਭਾਈ ਸਾਹਿਬ ਥਰਮਲ ਸਿੰਘ ਹੋਰੇ। ਆ ਮੱਸਦਾ ਤਾਂ ਬੰਦਾ ਬਹੁਤ ਕੁਛ ਆ, ਤੇ ਕਈ ਵਾਰੀ ਘੋਲੀ ਆ ਹੋ ਜਾਂਦਾ। ਰਾਤ ਸੋਚ ਕੇ ਪਿਆ ਸੀਗਾ ਕਿ ਤੜਕੇ ਦੇ ਜੇ ਸੁਰਿੰਦਰ ਨਾ ਗਿਆ ਤਾਂ, ਜਾਂ ਮਤਲਬ cycle ਵੀ ਵੈਸੇ ਇੱਕੋ ਹੀ ਸੀ ਸਾਡੇ ਕੋਲੇ, ਦੂਜੀ ਪੀਜੀ ਚੱਕ ਕੇ ਲਿਆਉਣਾ ਸੀਗਾ, ਤੇ ਇਹ ਸੀਗਾ ਵੀ ਇਕੱਲੇ ਹੀ ਗੇੜਾ ਕੱਢ ਕੇ ਆਊਂਗਾ ਥਰਮਲ ਵਾਲੇ ਪਾਸੇ ਦੀ, ਉਹ ਬਠਿੰਡੇ ਦੇ ਆਸੇ ਪਾਸੇ। ਤੇ ਪਰ ਬਾਕੀ ਗੱਲਬਾਤ ਤੁਹਾਨੂੰ ਦੱਸਤੀ ਸੀ। ਤੇ ਇੱਥੇ ਮਿੱਤਰ ਲਵਜਿੰਦਰ ਲੈਬ 'ਚ ਡਿਊਟੀ ਆ, ਉਹਦੇ ਕੋਲੇ ਪਹੁੰਚਦੇ ਆਣ। ਡੀਕੀ ਆ ਨਵਾਂ ਚੋਬਰ ਮੱਥੇ ਤੇ ਹੱਥ ਧਰ ਕੇ, ਮਾੜਾ ਮੇਰਾ cycle ਰੋਕ ਲਈ। ਲੋਟਾਂ ਚੜ੍ਹਦੀ ਕਲਾ ਪੂਰੀ। ਇੱਧਰ ਲਾ ਦੇ।
ਡਾਕਟਰ ਸਾਹਿਬ ਸਤਿ ਸ੍ਰੀ ਅਕਾਲ, ਬੜੇ ਚਿਰਾਂ ਬਾਅਦ।
ਕੀ ਹਾਲ ਆ? ਹੋਰ ਵਧੀਆ ਵਧੀਆ।
ਤਕੜਾ ਤੂੰ ਪੂਰਾ ਕਾਇਮ ਰਹਿਣਾਗਾ।
ਤੇ ਬਣਾ ਲਿਆ ਪ੍ਰੋਗਰਾਮ ਓਏ?
ਪ੍ਰੋਗਰਾਮ ਚੱਲ ਦੱਸ ਹੀ ਦਿੰਨੇ ਆ ਬਾਈ ਇੱਥੇ ਸਾਰਿਆਂ ਨੂੰ, ਬਣੀ ਜਾਂਦਾ ਬਾਈ ਹੇਮਕੁੰਟ ਸਾਹਿਬ ਦਾ।
ਅੱਛਾ
ਦਸ ਅਕਤੂਬਰ ਨੂੰ ਬੰਦ ਹੋ ਜਾਣਾ ਯਾਰ ਰਸਤਾ ਯਾਤਰਾ ਦਾ, ਫਿਰ ਖੁੱਲੂਗਾ ਪੱਚੀ ਮਈ ਨੂੰ।
ਅੱਛਾ।
ਤਾਂ ਮੈਂ ਕਿਹਾ ਹੁਣ ਜਾਇਆ ਉਹਨੇ, ਐਤਕੀ ਮਨ ਸੀਗਾ, ਬਸ ਪਹਿਲਾਂ ਕੰਮਕਾਰ 'ਚ ਨਹੀਂ ਜਾਇਆ ਗਿਆ, ਤੇ ਹੁਣ ਹੈਗੀ ਆ ਦੋ ਕੁ ਜਣੇ ਸਲਾਹ, ਸੰਦੀਪ ਆ ਇੱਕ, ਤੇ ਤੈਨੂੰ ਕੱਲ੍ਹ ਫੋਨ ਕਰਿਆ ਤਾਂ ਸੀ।
ਹੂੰ। ਹਾਂ।
ਤਾਂ ਦੇਖਦੇ ਹਾਂ ਬਾਈ ਜੇ ਆਪਣਾ ਪ੍ਰੋਗਰਾਮ ਬਣ ਗਿਆ ਤਾਂ ਛੇਤੀ ਤੁਹਾਨੂੰ ਬਾਬਾ ਜੀ ਦੇ ਦਰਸ਼ਨ ਕਰਾਉਣੇ ਹੇਮਕੁੰਟ ਸਾਹਿਬ, ਤੇ ਨਹੀਂ ਇੱਕ ਦੋ ਟਰੈਕਾਂ ਦੀ ਗੱਲਬਾਤ ਹੋਈ ਜਾਂਦੀ ਆ, ਉਹ ਆਪਾਂ ਦੇਖਦੇ ਹਾਂ।
ਆਇਆ ਅੰਦਰ।
ਪੰਜਾਬ 'ਚ ਵੋਟਾਂ ਨੇ ਪੰਦਰਾਂ ਤਰੀਕ ਤੋਂ ਬਾਅਦ। ਲੋਟਾਂ ਤਿਆਰ ਕਰਕੇ ਰੱਖੀ ਬੈਠਾ ਮੈਂ ਕਿਹਾ, ਭਰਿਆ ਜਿਹਾ ਕਿਵੇਂ ਓਏ ਐ ਨੰਬਾ ਉਹ ਸਮਾਨ ਜਿਹਾ ਕੀ ਉਹਦੇ 'ਚ
ਨਹੀਂ, ਅੱਛਾ ਅੱਛਾ। ਕਿਉਂ? ਓਏ, ਇੱਥੇ ਸੱਚ ਮੇਰਾ ਉਹ ਆ ਸਲੀਪਿੰਗ ਬੈਗ ਆ ਤੇ ਆਪਣਾ ਮੈਟ ਮੈਟ।
ਕੀ, ਚੱਲ ਕੰਮ ਆਜੂ ਕਦੇ। ਲਓ ਜੀ ਸਰ, ਉਹ ਆ ਲੈ, ਮੈਂ ਆ ਚੱਕੀ ਆ ਤੇਰੇ ਵਾਸਤੇ ਯਾਰ,
ਤੇਰੀ ਭੈਣ ਬਣਾ।
ਤੇਰੀ ਸੇਵਾ ਕਰਾਂਗੇ ਪੂਰੀ ਯਾਰ। ਟਰੈਕ ਟਰੂਕ ਤੇ ਜਾਣ ਲੱਗ ਜਾਏਗਾ ਇਹਦੇ ਨਾਲ ਦੁਬਾਰੇ। ਹੈਂ ਏਸੀ ਮਾਰਕੀਟ ਵੱਲ ਜਾਣਾਗਾ, ਉਹ ਡਰਾਈ ਫਰੂਟਸ ਵਾਲੀਆਂ ਸ਼ਾਪਸ ਨੇ ਉਹਨਾਂ ਤੇ। ਯੇ ਹਨੂਮਾਨ ਜੀ, ਠੀਕ ਆ, ਕੋਈ ਨਾ ਕਰ ਲੈਨੇ ਫੋਨ। ਆ ਆ ਮਿੱਤਰ ਨੇ ਮੇਰਾ cycle ਰਖਾਤਾ ਉੱਥੇ ਹੀ, ਕਹਿੰਦਾ ਆਪਾਂ ਬੰਬੂ ਘਾਟ ਤੇ ਚੱਲ ਗਏ ਹੁਣ ਇੱਕ ਦੋ ਸਮਾਂ ਜਿੱਥੇ ਜਾਣਾ ਆਪਾਂ, ਤੇ ਚੱਲ ਮੈਂ ਕਿਹਾ ਤੇਰੇ ਨਾਲ ਕੱਢ ਲੈਨੇ ਆ ਗੇੜਾ। ਸਾਨੂੰ ਘੰਟਾ ਸਾਰਾ ਹੋ ਗਿਆ, ਜਦੋਂ ਦੋ ਬੰਦਿਆਂ ਦੀ ਰਚਕ ਜੀ ਮਿਲਦੀ ਹੋਵੇ ਉਦੋਂ ਗੱਲਾਂ ਬਾਤਾਂ ਫਿਰ ਵਾਹਵਾ ਲੰਮੀਆਂ ਹੋ ਜਾਂਦੀਆਂ। ਕਿਉਂ ਮਿੱਤਰਾ? ਲੈ ਮਿੱਤਰਾ ਕਰਾਂ ਲੈ ਫੋਨ ਕੱਲ ਨੂੰ ਦੇਖੀ ਤੂੰ ਘਰੇ ਜਾ ਕੇ,
ਲੈ,
ਦਿਖਾ ਦਿੰਦੇ ਆ ਤੈਨੂੰ ਸੱਜਣਾ, ਪਹੁੰਚਾ ਮਾਰਦੇ ਵਿੱਚ ਰਵੇ ਨਾ ਵਿੱਚ।
ਪੈਸੇ ਲੱਗੇ ਆ।
ਹਾਂ ਹੱਕ ਬਣਦਾ ਮਿੱਤਰਾ।
ਹੂੰ।
ਤੇ ਪ੍ਰੋਟੀਨ ਦੀਆਂ ਡਾਈਟਾਂ ਨੂੰ ਹੱਥ ਮਾਰ ਕੇ ਨੌਜਵਾਨ ਜਦੋਂ ਬਾਹਰ ਦਾ ਮਾਹੌਲ ਦੇਖਿਆ ਤਾਂ ਠੰਡਾ ਹੋ ਗਿਆ। ਬੱਦਲ ਜਿਹਾ ਵਾਹਵਾ ਸੰਘਣਾ ਸੀ, ਟੱਪ ਗਿਆ, ਅੱਗੇ ਹਨੇਰੀ ਆ ਕੇ ਹਟੀ ਆ। ਤੇ ਬਾਕੀ ਵੇਖਦੇ ਹੁਣ ਬਾਹਰ ਜਾ ਕੇ ਬਾਹਰ ਦਾ ਨਜ਼ਾਰਾ। ਵਾਹਿਗੁਰੂ। ਹਾਂ, ਜਿਸ ਦਿਨ ਤੁਸੀਂ ਕਹਿੰਦਾ ਨਹੀਂ ਹੱਸਦੇ ਤੇ ਉਹ ਦਿਨ ਤੁਹਾਡਾ ਵਿਅਰਥ ਆ। ਚਾਰਲੀ ਚੈਂਪਲਿਨ ਭਾਈ ਸਾਹਿਬ, ਇਹ ਜਦੋਂ ਵੀ ਆਉਂਦੇ ਆ ਇੱਥੇ ਅਸੀਂ, ਮੈਂ ਇਹ ਗੱਲ ਬਾਰ-ਬਾਰ ਪੜ੍ਹਦਾ ਰਹਿਣਾ। ਤੇ ਬਾਹਰ ਦਾ ਮਾਹੌਲ ਕਣੀਆਂ ਵਾਲਾ, ਤੇ ਇਹ ਆ ਬਠਿੰਡੇ ਦਾ ਅਜੀਤ ਰੋਡ। ਬਈ ਇੱਧਰ ਹੀ ਕੱਢ ਲਈ ਸਿੱਧਾ ਹੀ, ਆਪਾਂ ਮਾਲ ਰੋਡ ਉੱਤੇ ਹੀ ਚੱਲਦੇ ਆ ਉੱਧਰ।
ਚੱਲ ਇੱਥੇ।
ਰੁਕ ਜੀ ਮਾੜਾ।
ਅਰੇ ਫੇਰ ਤਾਂ ਇਹ ਟਰੈਕਟਰ ਨੂੰ ਹੱਥ ਹੁੱਥ ਪਾ ਲਿਆ ਫਿਰ ਤਾਂ ਬਹੁਤ ਜਾਣ ਪਛਾਣ ਹੋ ਜੂ ਆਪਣੀ।
ਹੈਂ, ਉਹ ਕੋਈ ਨਾ ਕੋਈ ਨਾ, ਟਰੈਕ ਰੱਬ ਸੁੱਖ ਰੱਖੇ, ਤੈਨੂੰ ਛੇਤੀ ਟਰੈਕ ਤੇ ਲੈ ਕੇ ਚੱਲਾਂਗੇ। ਉਹ ਕਣੀਆਂ ਹੀ ਬਹੁਤ ਵੱਧ ਗਈਆਂ ਨਾ, ਚਲੋ ਉਦੋਂ ਨੂੰ ਆਪਾਂ ਪਹੁੰਚ ਜਾਂਗੇ। ਆ ਕਣੀਆਂ ਵਾਲਾ ਮਾਹੌਲ ਵਾਹਵਾ ਜ਼ੋਰ ਜਿਹਾ ਫੜ ਗਿਆ। ਬਾਹਲੀਆਂ ਵੀ ਨਹੀਂ ਹੈ ਤਾਂ ਇਹੋ ਜੀ ਗੱਲ ਜੀ ਆ, ਗਿੱਦੜ ਗਿੱਦੜੀ ਦੇ ਵਿਆਹ ਹੋਣ ਵਾਲੀ ਜੀ। ਤਾਂ ਭਾਈ ਸਾਹਿਬ ਸੂਟ ਜੋਰੇ ਵੀ ਫਿਰਦੇ ਹੈਗੇ। ਤੇ ਆਪਾਂ ਪੈ ਗਏ ਆ ਮਾਲ ਰੋਡ, ਸਿੱਧਾ ਸਟੇਸ਼ਨ ਵੱਲ ਨੂੰ ਮੁੜ ਗਏ ਹਨੂਮਾਨ ਚੌਕ ਤੋਂ। ਇੱਥੇ ਹੀ ਭਾਈ ਸਾਰੇ ਸ਼ੋਰੂਮ ਆ, ਮਹਿੰਗੇ ਤੋਂ ਮਹਿੰਗੇ, ਸਸਤੇ ਤੋਂ ਸਸਤੇ। ਸਸਤੇ ਤਾਂ ਕਿਹੜੇ ਹੋਣਗੇ ਇੱਥੇ ਲਵਜਿੰਦਰ ਨਾ, ਮਹਿੰਗੇ ਤੋਂ ਮਹਿੰਗੇ ਸਾਰੇ ਸ਼ੋਰੂਮ ਆ ਮਾਲ ਰੋਡ ਤੇ ਹੀ ਮਿਲਣਗੇ ਤੁਹਾਨੂੰ ਸਾਰੇ।
ਮਹਿੰਗੀ ਆ।
ਆ ਲਓ ਕਰੋ ਗੱਲ ਬਾਈ, ਰੱਬ ਤਾਂ ਅੱਜ ਗਿੱਦੜ ਗਿੱਦੜੀ ਦਾ ਵਿਆਹ ਕਰਾ ਕੇ ਹਟੂ ਹਨਾ।
ਕਰਦਾ
ਹੋਰ
ਹਾਂ।
ਅੱਗੇ ਅੱਗੇ ਚੱਲ, ਉੱਤੋਂ ਦੀ ਘੁੰਮ ਕੇ।
ਛੋਟੇ ਜਿਹੇ ਫੇਰ ਪਾ ਛੋਟੀਆਂ ਕਿ ਵੱਡੀਆਂ ਆ?
ਇਹ ਛੇ ਸੌ ਅੱਸੀ ਆ, ਉਹ ਅੱਠ ਸੌ ਵਾਲੇ ਕਿਹੜੇ ਆ ਵੀਰੇ?
ਅੱਠ ਸੌ ਵਾਲਾ ਜੀ।
ਇਹ ਵਾਲੇ। ਪੇਟੀਐਮ ਕਰੋ, ਚਲਿਏ ਚੱਲ ਆ ਯਾਰ।
ਪੀਨਟ ਬਟਰ ਵਾਲਾ ਘੰਟਾ ਜਾ ਕੇ ਬ੍ਰੈਡ ਗਿਆ।
ਆਹ ਖਰੀਦ ਲਿਆ ਜੀ, ਮਾਰ ਲਿਆ ਸੌਦਾ ਇੱਥੇ ਹੀ ਵਾਹਵਾ ਸਾਰਾ। ਆਹ ਬਦਾਮ ਦੀਆਂ ਗਿਰੀਆਂ ਇੱਥੋਂ ਥੋੜ੍ਹੀਆਂ ਸਸਤੀਆਂ ਮਿਲ ਜਾਂਦੀਆਂ ਬਸ, ਤਾਂ ਕਰਕੇ ਬਸ ਇੱਥੇ ਮਾਰ ਲਿਆ ਹੱਥ, ਤਿੰਨ ਚਾਰ ਕੁ ਚੀਜ਼ਾਂ ਲਈਆਂ ਆਪਾਂ। ਪੀਨਟ ਬਟਰ ਵੀ ਮਿਲ ਜਾਂਦਾ ਇਹਨਾਂ ਕੋਲੋਂ, ਛੋਟੀ ਜਿਹੀ ਪਾਈਆ ਵਾਲੀ ਪੈਕਿੰਗ ਲੈ ਲਈ ਤੇ ਮੈਂ ਕਿਹਾ ਚੱਲ ਇਹ ਵੀ ਇਹਨਾਂ ਵਾਲਾ ਖਾ ਕੇ ਦੇਖ ਲੈਂਦੇ ਮਾੜਾ ਮੋਟਾ ਬ੍ਰੈਡਾਂ ਤੇ ਲਾ ਕੇ। ਹਾਂ ਚੱਲ ਜਾਂਦਾ ਕੰਮ ਕਈ ਵਾਰੀ, ਦਾਖਾਂ ਦੁੱਖਾਂ ਬਦਾਮ ਬਦੂਮ ਕਰ ਲਿਆ ਯਾਰ ਮਹਿੰਗਾ। ਚੱਲ ਮਿੱਤਰਾ, ਪਿੰਦੂ ਮਿੱਤਰ ਉਡੀਕੀ ਜਾਂਦਾ ਮੈਨੂੰ ਉੱਤੇ ਨਾ, ਉਹਦਾ ਕਈ ਦਿਨਾਂ ਦੀ ਗੱਲ ਪਹਿਲਾਂ ਆਇਆ ਸੀ ਜਿੱਦਾਂ। ਹਾਂ ਆਹਾ ਲੈਂਬੋ ਦੀ ਮਾੜੀ ਆ ਸੈਟਿੰਗ ਕਰਾਉਣੀ ਹੈ ਯਾਰ, ਹਵਾ ਬ੍ਰੇਕ ਕਸਾਉਣੇ ਆ। ਹੈ ਨੇੜੇ ਕੋਈ ਮਿਸਤਰੀ? ਇਹ ਚੱਕ ਕੇ ਆਏ ਜੇ ਫੀਲਿੰਗ ਜੀ ਨਹੀਂ ਆਈ ਕਿ ਟਰੈਕ ਤੇ ਤੁਰਦੇ ਹੁੰਦੇ ਜਿਵੇਂ।
ਮੈਨੂੰ ਆ ਬਾਬੇ ਚੱਲਿਆ ਕਹਿੰਦੇ।
ਚੱਲਿਆ ਟਰੈਕ ਤੇ। ਲੈ ਫੜੀ ਮਾੜਾ ਜਿਹਾ ਆਹ ਤਾਂ ਯਾਰ ਤੂੰ ਇੱਥੇ ਹੀ ਰੱਖ ਲੈਂਦਾ ਨਾ ਸਲੀਪਿੰਗ ਬੈਗ।
ਆਏ ਨਾ ਕਰ, ਮੈਂ ਕੁਛ ਨਹੀਂ ਲਿਆਂਦਾ। ਵਾਈਡ ਐਂਗਲ ਚ ਓਏ, ਵਾਈਡ ਐਂਗਲ।
ਹੈਂ ਹਾਂ।
ਚੱਲ ਮੈਂ ਤਾਂ ਜਾਣਾ ਟਰੈਕ ਤੇ ਫਿਰ। ਚੱਲ ਚੰਗਾ ਮਿੱਤਰ, ਅ ਮਿਲਦੇ ਆਂ ਛੋਟੇ ਬ੍ਰੇਕ ਤੋਂ ਬਾਅਦ।
ਠੀਕ ਆ।
ਮੈਂ ਇੱਥੇ ਆ ਜੇ ਸ਼ਾਮ ਨੂੰ ਤੂੰ ਇੱਧਰ ਅਜੀਤ ਰੋਡ ਬੰਨੀ ਗੇੜਾ ਲੱਗਿਆ ਤਾਂ ਫੋਨ ਕਰਦੀ।
ਤੂੰ ਦਿੱਲੀ ਆ ਗਈ ਹੈ ਨਾ। ਚੱਲ
ghuddasingh ਜੀ, ਚੱਲ ਵੇਖਦੇ ਜਿੰਮ ਲਵਾ ਲਿਆਉਣਾ ਤੈਨੂੰ ਘੁੱਦੇ ਨਾਲ।
ਚੱਲ ਮੈਂ
ਠੀਕ ਹੈ, ਚੱਲ ਦੇਖਦੇ ਆਂਗੇ,
ਚੱਲ ਠੀਕ ਆ।
ਤਿਆਰੀ ਰੱਖੀ।
ਚੱਲ ਹਮ ਤਾਂ।
ਹਾਂ ਹਾਂ, ਬ੍ਰੇਕਾਂ ਦੀ ਰਿਪੋਰਟ ਓਕੇ ਕਰਾ ਲੈਂਦੀ, ਹਵਾ ਵੀ ਪਵਾ ਲਈ ਤੇ ਕੰਮ ਹੋਰ ਵੀ ਜ਼ਿਆਦਾ ਰਿਆਲਾ ਜਿਹਾ ਹੋ ਗਿਆ। ਤੇ ਉੱਤੋਂ ਲਵਜਿੰਦਰ ਮਿੱਤਰ ਨੇ ਆ ਬੈਗ ਚਕਾ ਤੇ ਇਹਦੇ ਵਿੱਚ ਉਹਦਾ ਸਲੀਪਿੰਗ ਬੈਗ ਤੇ ਮੈਟ, ਇਹ ਦੋਨੇ ਚੀਜ਼ਾਂ ਇਹਦੇ ਵਿੱਚ ਆ, ਤਾਂ ਬੈਗ ਹੋਰ ਭਰ ਗਿਆ, ਕੁਛ ਆਪਣਾ ਸਮਾਨ ਸੱਲਾ ਜਿਹਾ ਪਾ ਲਿਆ। ਤੇ ਬੈਗ ਰੱਖਦੇ ਆ ਪਿੰਦੂ ਮਿੱਤਰ ਦੀ ਪੀਜੀ ਤੇ ਇੱਥੇ, ਤੇ ਉਸ ਤੋਂ ਬਾਅਦ ਜਾਂਦੇ ਆ ਵਿਸ਼ਾਲ ਮੈਗਾ ਮਾਰਟ, ਥੋੜ੍ਹੇ ਜਿਹੇ ਕੱਪੜੇ ਲੈਣੇ, ਟੀ ਸ਼ਰਟਾਂ ਵਗੈਰਾ ਲੈਣੀਆਂ ਉੱਥੇ। ਕੰਮ ਥੋੜ੍ਹਾ ਜਿਹਾ ਸਸਤਾ ਹੁੰਦਾ। ਕੁਛ ਦਿਨ ਪਹਿਲਾਂ ਹੀ ਬਲੌਗ 'ਚ ਦਿਖਾਈ ਸੀ ਉਹ ਗੱਲਬਾਤ, ਤੇ ਅੱਜ ਫੇਰ ਉੱਥੇ ਹੀ ਚੱਲੇ ਆਂਗੇ। ਵਾਹਿਗੁਰੂ। ਕੀ ਹਾਲ ਆ ਮਿੱਤਰਾ?
Welcome ਜੀ, ਬੈਠੋ।
ਤੈਨੂੰ ਕਿਹਾ ਸੀ ਨਾ ਬੈਗ ਭਰ ਕੇ ਲਿਆਵਾਂਗੇ ਆਪਾਂ।
ਪਰ ਵੀ ਲਿਆ।
ਹੋਰ ਫੁੱਲ ਕਰ ਲਿਆ ਮਾਲ ਪੱਤੇ ਨਾਲ ਬਹੁਤ। ਵਾਹਿਗੁਰੂ ਵਾਹਿਗੁਰੂ ਜੀ। ਦੁਪਹਿਰ ਵਾਲਾ ਪ੍ਰਸ਼ਾਦਾ ਪਾਣੀ ਛਕ ਕੇ ਨੌਜਵਾਨ ਸਿੱਧਾ ਹੀ ਰਿਕਸ਼ਾ ਤੇ ਚੜ੍ਹ ਕੇ ਪਹੁੰਚ ਗਿਆ ਵਿਸ਼ਾਲ ਮੈਗਾ ਮਾਰਟ। ਇੱਥੇ ਕਰਨਗੇ ਅੱਜ ਬਾਜ਼ਾਰ ਮਹਿੰਗਾ। ਤੂੰ ਤਾਂ ਲੈਣਾ ਬੁਰਸ਼?
ਬੁਸ਼ ਚੈੱਕ ਕਰ ਲਾ ਕਰਾਂ।
ਇੱਕ ਸੌ ਨੌ। ਹਾਂ, ਮੁੰਡੇ ਸਸਤੀਆਂ ਟੀ-ਸ਼ਰਟਾਂ ਤੇ ਮਹਿਲ ਹੋਏ ਫਿਰਦੇ ਸੀ ਕਈ ਦਿਨਾਂ ਦੇ, ਤੇ ਅੱਜ ਇੱਥੇ ਆਏ, ਥੋੜ੍ਹਾ ਜਿਹਾ ਸਟਾਕ ਘੱਟ ਆ ਇਹਨਾਂ ਕੋਲੇ। ਇਹ ਇਹ ਵਾਲੀਆਂ ਵਿੱਚ ਹੀ ਇੱਕ ਸੌ ਨੜਿਨਵੇਂ ਵਾਲੀਆਂ ਲਾਈਆਂ ਪਈਆਂ ਇਹਨਾਂ ਨੇ, ਆਹੋ ਤਿੰਨ ਸੌ ਉਨੱਤੀ ਰੁਪਏ। ਤੇ ਜਿਹੋ ਜਿਹਾ ਅਸੀਂ ਰੰਗ ਭਾਲਦੇ ਸੀ ਉਹ ਸਾਨੂੰ ਰੰਗ ਨਹੀਂ ਮਿਲਿਆ, ਤੇ ਜੇ ਰੰਗ ਮਿਲਦਾ ਤਾਂ ਟੀ ਸ਼ਰਟ ਨਹੀਂ ਮੇਚ ਦੀ ਮਿਲਦੀ। ਤੇ ਨੌਜਵਾਨ ਇਹੋ ਜਿਹੀਆਂ ਚੀਜ਼ਾਂ, ਸਾਬਣ, ਟੂਥਪੇਸਟ, ਇਹ ਚੱਕ ਕੇ ਕੰਮ ਜਿਹਾ ਚਲਾ ਕੇ ਮੁੜ ਚੱਲਾਂਗੇ ਅੱਜ। ਦੇਖ ਲੈ, ਇੱਕ ਅੱਧੀ ਤੇਰੇ ਮੇਚ ਦੀ ਤਾਂ ਹੋਊਗੀ।
ਕੁਛ ਨਹੀਂ ਹੈਗਾ, ਆਪਾਂ ਨੂੰ ਤਾਂ ਆਹੀ ਲੈਣੀਆਂ ਪੈਣਗੀਆਂ ਤਾਂ।
ਹਾਂ, ਨੜਿਨਵੇਂ ਨੜਿਨਵੇਂ ਵਾਲੀ ਇੱਧਰ ਵੀ ਠੀਕ ਆ ਕੰਮ ਵਿੱਚ ਗੱਲ ਕਾਟਨ ਆ ਇਹ ਦੂਜਾ ਆਮ ਪਾਉਣ ਨੂੰ, ਘਰੇ ਪਾਉਣ ਨੂੰ ਠੀਕ ਆ। ਅਸੀਂ ਡਰਾਈ ਫਿੱਟ ਲੱਭਦੇ ਹੁੰਦੇ ਆ ਇਹ ਆਪਣੀਆਂ ਜਿੰਮ ਜੁੰਮ 'ਚ ਪਾਉਣ ਨੂੰ। ਤੇ ਉਹ ਸਾਹਮਣੇ ਜਿਹੜੀਆਂ ਲੱਗੀਆਂ ਉਹ ਸਾਰੀਆਂ ਇੱਕ ਸੌ ਨੜਿਨਵੇਂ ਦੀਆਂ ਨੇ। ਇੱਕ ਸੌ ਨੌ ਦਾ ਉਹ ਲੱਗਿਆ ਹੋਇਆ ਉੱਥੇ, ਪਹਿਲਾਂ ਉਹ ਟੰਗੀਆਂ ਹੁੰਦੀਆਂ ਸੀ ਦੂਸਰੀਆਂ ਆਪਣੀਆਂ। ਹਾਂ, ਡਰਾਈ ਫਿੱਟ। ਉਹ ਸਾਹਮਣੇ ਵਾਲੇ ਗੇਟ ਤੋਂ ਆਪਾਂ ਥੱਲੋਂ ਐਂਟਰੀ ਕਰੀ ਸੀ ਤੇ ਉਧਰੋਂ ਸੱਜੇ ਹੱਥ ਆ ਕੇ ਆ ਰਸਤਾ ਸਿੱਧਾ ਉੱਪਰ ਨੂੰ ਚੜ੍ਹ ਜਾਈਦਾ। ਉੱਪਰ ਆਹ ਲੀੜਾ ਕੱਪੜਾ ਠੀਕ ਆ ਮਾਹੌਲ, ਥੱਲੇ ਜ਼ਿਆਦਾ ਲੇਡੀਜ਼ ਵਾਲੇ ਹੀ ਆ ਉਹ ਸਾਰਾ ਸਿਸਟਮ, ਥੱਲੇ ਤਾਂ ਨਹੀਂ ਖੜੇ ਕਦੇ ਅਸੀਂ। ਤੇ ਉੱਪਰ ਗੇੜਾ ਕੱਢਿਆ ਏ, ਕੋਈ ਗੱਲਬਾਤ ਹੀ ਅੱਜ ਨੌਜਵਾਨਾਂ ਨੂੰ ਨਹੀਂ ਬਣੀ। ਤੇ ਆ ਇਹੋ ਜਿਹਾ ਸਿਸਟਮ ਆ ਜਵਾਕਾਂ ਜਵੂਕਾਂ ਵਾਲੇ, ਇਹ ਜਿਹੇ ਕਈ ਵਾਰੀ ਅੱਸੀ ਅੱਸੀ ਰੁਪਈਆਂ 'ਚ ਵੀ, ਨੱਬੇ ਨੱਬੇ 'ਚ ਇਹ ਲੱਗੇ ਹੋਏ ਨੇ ਇੱਥੇ। ਹਾਂ, ਚੱਲੀਏ ਅੱਗੇ ਮਾੜਾ ਜਿਹਾ।
ਫੜ ਜਾ, ਚਿਕਨ ਜੀ ਨਹੀਂ ਦੇਖਣਾ ਆਪਾਂ।
ਦੇਖ ਲੈ ਦੇਖ ਲੈ ਸਾਰਾ ਕੁਛ। ਹਾਂ, ਦੋ ਖਰੀਦੋ ਕਹਿੰਦੇ, ਇੱਕ ਲੈ ਜਾਓ ਨਾਲ ਹੈ।
ਹੂੰ।
ਚਲ ਓ ਵਾਹਿਗੁਰੂ, ਬਸ ਚੱਲੀਏ। ਆ ਫੜ ਲੈ। ਆ ਡੂਢ ਘੰਟੇ ਦੇ ਵਿੱਚ ਨੌਜਵਾਨ ਦੋ ਚੀਜ਼ਾਂ ਲੈ ਕੇ ਆ ਬਾਹਰ ਨਿਕਲੇ ਨੇਗੇ। ਹਾਂ, ਬਹੁਤ ਮੱਥਾ ਮਾਰੀ ਕਰੀ ਤੇ ਪਰ ਉਹ ਜਿਹੇ ਜੀ ਆਪਾਂ ਲੱਭਦੇ ਸੀ ਗੱਲਬਾਤ ਉਹ ਜੀ ਮੇਰੇ ਟੀ-ਸ਼ਰਟਾਂ ਦੀ। ਕਦੇ ਫੇਰ ਗੇੜਾ ਮਾਰ ਲਿਆ, ਕਈ ਵਾਰੀ ਸਟਾਕ ਨਹੀਂ ਹੁੰਦਾ। ਵਿਸ਼ਾਲ ਮੈਗਾਮਾਰਟ ਬਠਿੰਡਾ। ਲੈ ਨੌਜਵਾਨ, ਆ ਮੈਂ ਪਾ ਲੈਣਾ ਜੇਬ ਚ। ਮੁੰਡਾ ਸਾ ਸਾਲ ਆ।
ਉੱਥੇ ਜਾ ਕੇ ਹੁਣ ਜਾਣ ਸਾਰ
ਨਹੀਂ, ਸੁਰਤਾਲ ਦਾ ਆਪਾਂ ਗਾਣਾ ਹੀ ਸੁਣਾ ਦਾਂਗੇ ਆਪਾਂ ਸਿਰਾ ਬੰਦੇ ਇਹ ਤੋਂ ਥਾ।
ਹੁਣ ਤੂੰ ਕਲਾਸ ਜਾਣਾ ਕਿ ਜਿੰਮ ਜਾਣਾ?
ਜਿੰਮ।
ਮੁੱਕਰੀ ਨਾ ਹੁਣ।
ਹੂੰ।
ਉਹ ਖਾਂਦੇ ਪੀਂਦਿਆਂ ਨੂੰ ਵੇਖ ਕੇ ਨਾ ਸੜੀਏ, ਆਂਢ ਚ ਗਵਾਂਢ ਚ ਕਦੇ ਨਾ ਲੜੀਏ।
ਜਿਹੜੇ ਹਿਸਾਬ ਨਾਲ ਲੱਛਣ ਹੈ, ਕਹਿੰਦੇ ਹੁਣੀ ਲੜਾਈ ਹੋਊ ਗੁਆਂਢ ਚ।
ਉਹ ਬੈਰੀ ਕਰੇ ਜਾ ਕੇ ਖਾਈਦਾ, ਸੱਜਣਾ ਦੇ ਨਾਲ ਧੋਖਾ ਨਹੀਂ ਕਮਾਈਦਾ, ਸੋਹਣਿਆਂ ਦੇ ਨਾਲ ਧੋਖਾ ਨਹੀਂ ਕਮਾਈਦਾ।
ਆ ਗਏ ਬਈ, ਆ ਗਏ। ਵਾਹ, ਲੈ ਬਾਈ ਸੁਰਿੰਦਰ ਦੇ ਨੰਬਰ ਨੂੰ, ਗਾਣੇ ਨੂੰ ਤੁਸੀਂ ਕਿੰਨੇ ਨੰਬਰ ਦੇਣੇ? ਨੰਬਰਦਾਰ ਦੇ ਨੰਬਰ ਨੂੰ।
ਸਤਿ ਸ੍ਰੀ ਅਕਾਲ ਜੀ।
ਯਾਰ ਹੁਣ ਤੂੰ ਪਿੰਡ ਜਾਣਾ ਪੱਕਾ?
ਹਾਂਜੀ ਬ్రో।
ਚੱਲ ਮਿਲਦੇ ਆ ਸਵੇਰੇ।
ਓਕੇ ਓਕੇ।
ਪਿੰਡੋਂ ਕਿੰਨੇ ਵਜੇ ਮੁੜੇ ਕੱਲ ਨੂੰ?
ਪਿੰਡੋਂ ਮੈਂ ਸ਼ਾਮ ਜੀ ਨੂੰ। ਚੰਗਾ, ਸੰਗਿਆ ਨਾ ਕਰ, ਦੱਬ ਕੇ ਰੱਖਿਆ ਕਰ ਕੰਮ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਵਧੀਆ। ਉਹ ਬਾ ਖੋਲ ਕੇ ਰੱਖਾਂਗੇ ਹੁਣ ਇਹਦੇ ਸੰਗ ਖੋਲਾਂਗੇ ਹੌਲੀ ਹੌਲੀ।
ਬੀ ਬਰਾੜ ਬਣ ਜਾਇਆ ਕਰ।
ਚੰਗਾ ਬਾਈ।
ਪੰਜ ਉੱਪਰ ਤੇਰਾਂ
ਇੱਥੇ ਹਾਂ ਮੰਨ ਗਿਆ।
ਮੰਨਦਾ।
ਵੇਲਾ ਹੋਇਆ ਇਸ ਵਕਤ ਦਸ ਵਜੇ ਦਾ ਤੇ ਬਿੰਦੂ ਮਿੱਤਰ ਕੋਲੇ ਪ੍ਰਸ਼ਾਦਾ ਪਾਣੀ ਛਕ ਲਿਆ। ਤੇ ਚੰਗਾ ਮਿੱਤਰਾ, ਤੜਕੇ ਮਿਲਦੇ ਹਾਂ ਆਪਾਂ ਬੰਦਿਆਂ ਦੇ ਰੂਪ 'ਚ। ਤੇ ਇੱਥੋਂ ਚੱਲਦੇ ਹਾਂ ਹੁਣ ਆਪਾਂ ਸੁਰਿੰਦਰ ਕੇ ਵਾਲੇ ਫਲੈਟ ਤੇ, ਤੇ ਰਹਿਣਾ ਬਹਿਣਾ ਆਪਣਾ ਉੱਥੇ ਆ। ਦਿਨੇ ਬੈਗ ਮੈਂ ਇਹਦੇ ਕੋਲੇ ਰੱਖ ਗਿਆ ਸੀ, ਇੱਥੋਂ ਇਹ ਹੁਣ ਚੱਕ ਲਿਆ। ਪ੍ਰਸ਼ਾਦਾ ਪਾਣੀ ਆ ਚੋਬਰ ਕੋਲ ਹੀ ਛਕਿਆ ਅੱਜ ਵੀ ਆਪਾਂ। ਤੇ ਫਿਲਹਾਲ ਆਪਾਂ ਚੱਲਦੇ ਹਾਂ ਪੀਜੀ ਵੱਲ। ਚੰਗਾ ਮਿੱਤਰਾ, ਅਮ ਤੜਕੇ ਮੈਂ ਤੈਨੂੰ ਪੈਣ ਵੇਲੇ ਮੈਸੇਜ ਕਰ ਦੂੰਗਾ, ਠੀਕ ਹੈ?
ਠੀਕ ਓਕੇ ਨਾ ਹਾਂ ਹਾਂ ਕਰ ਦੋ ਓਕੇ ਜੀ।
ਸਤਿ ਸ੍ਰੀ ਅਕਾਲ। ਤੇ ਇਸੇ ਦੇ ਨਾਲ ਆਪਣੇ ਅੱਜ ਦੇ ਬਲੌਗ ਦੀ ਸਮਾਪਤੀ ਹੈ। ਬਹੁਤ ਸਾਰਾ ਧੰਨਵਾਦ, ਪਿਆਰ ਸਤਿਕਾਰ ਸਾਰੇ ਵੀਰਾਂ ਭੈਣਾਂ ਵਾਸਤੇ। ਜੁੜੇ ਰਹੋ ਚੈਨਲ ਦੇ ਨਾਲ, ਲਾਈਕ ਸ਼ੇਅਰ ਵਾਲੀ ਸਪੋਰਟ ਜ਼ਰੂਰ ਕਰਿਓ ਤੇ ਚੰਗਾ ਲੱਗਿਆ ਤਾਂ ਅੱਗੇ ਜ਼ਰੂਰ ਭੇਜਿਓ ਇੱਕ ਮਿੱਤਰ ਪਿਆਰੇ ਨੂੰ ਵੀਡੀਓ। ਖੜ ਕੇ ਸਮਾਪਤੀ ਕਰਨ ਦੇ। ਠੀਕ ਹੈ ਜੀ, ਕੱਲ ਨੂੰ ਪਿੰਡ ਜਾਣਾਗਾ, ਇੱਥੋਂ ਵਾਪਸੀ ਆ ਤੇ ਅਗਲਾ ਪ੍ਰੋਗਰਾਮ ਦੇਖਦੇ ਹਾਂ ਜਿਵੇਂ ਕੋਈ ਬਣਿਆ ਉਵੇਂ ਤੁਹਾਨੂੰ ਛੇਤੀ ਕੋਈ ਨਵੀਂ ਅਪਡੇਟ ਦਿੰਦੇ ਆ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।